ਭਾਈ ਥੱਲੇ ਕਰ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ, ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫਿਰ ਰੰਗਲਾ ਪੰਜਾਬ ਦੇ ਕੇ ਜਾਈਏ, ਜਿਹਦੇ ਨਾਲ ਹਵਾ, ਜਿਹਦੇ ਨਾਲ ਗਰਮੀ ਦਾ ਜਿਹੜੀ ਤਪਸ਼ ਆ ਉਹ ਘਟੇ, ਤਾਂ ਜੋ ਕਿ ਇਹ ਪੰਜਾਬ ਫਿਰ ਸ਼ੁੱਧ ਔਰ ਤਾਜ਼ੀ ਹਵਾ ਵਾਲਾ ਫਿਰ ਹੋਵੇ।
ਅੱਜ ਕਿੰਨੇ ਬੂਟੇ ਵੰਡੇ ਗਏ?
ਅੱਜ ਤਕਰੀਬਨ ਘੱਟੋ ਘੱਟ ਨਹੀਂ ਤੇ 5000 ਬੂਟਾ ਜਿਹੜਾ ਵਾ ਉਹ ਇੱਥੇ ਵੰਡਿਆ ਜਾਣਾ।
ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਮਨੀਸ਼ ਸਿਸੋਦੀਆ ਹੋਣਾਂ ਦੀ ਜ਼ਮਾਨਤ ਹੋ ਗਈ। ਵਿਰੋਧੀ ਬੜੇ ਤੰਜ ਕੱਸਦੇ ਪਏ ਆ। ਬੀਜੇਪੀ ਕਹਿ ਰਹੀ ਹੈ ਕਿ 17 ਮਹੀਨੇ ਅੰਦਰ ਲਾਏ ਕੋਈ ਗੱਲ ਹੈ, ਕਾਂਗਰਸ ਕਹਿੰਦੀ ਦਾਲ 'ਚ ਕੁਝ ਕਾਲਾ।
<laughs> ਦੇਖੋ ਜੀ, ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ, ਔਰ ਇਹ ਆਪਣੇ ਅਸੀਂ ਵੀ ਆਪਣੇ ਕੰਮ ਵੱਲ ਧਿਆਨ ਦੇ ਰਹੇ ਹਾਂ। ਸੋ ਮੈਂ ਵਧਾਈ ਦਿੰਦਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਦੇ ਜਿਹੜੇ ਜੀ ਸੀ, ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਆ, ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ, ਓਨਾ ਇਹ ਉੱਭਰ ਕੇ ਤਾਂਹ ਨੂੰ ਆਇਆ, ਕਿਉਂਕਿ ਇਨਕਲਾਬੀ ਧਰਤੀ ਹੈ। ਸੋ ਮੈਂ ਕਹਿਣਾ ਚਾਹੁੰਦਾ, ਮੈਂ ਕਹਿੰਦਾ ਰਾਜਨੀਤੀ ਕਰੋ, ਰਾਜਨੀਤੀ ਕੰਮਾਂ ਦੀ ਕਰੋ, ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ। ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ ਮੇਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦਿਆਂ ਤੇ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਦੇ ਦੇਵੇ। ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ, ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ।
ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਹੋਣਾਂ ਦੀ ਜ਼ਮਾਨਤ ਹੋ ਗਈ, ਕੀ ਲੱਗਦਾ ਅਰਵਿੰਦ ਕੇਜਰੀਵਾਲ ਜਾਂ ਸਤਿੰਦਰ ਜੈਨ ਹੋਣੀਂ ਵੀ ਅਜੇ ਅੰਦਰ ਹੈ, ਉਹਨਾਂ ਦੇ ਤੇ?
ਬਿਲਕੁਲ ਜੀ, ਦੇਖੋ, ਅਖੀਰ ਉਹ ਜਿਹੜਾ ਸਮਾਂ ਸੱਚ ਸੱਚ ਹੀ ਹੁੰਦਾ, ਸੱਚ ਸੱਚ ਹੀ ਹੋਣਾ ਔਰ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤੇ ਆਉਣਾ ਹੀ ਆਉਣਾ। ਸੋ ਇਹ ਸਮਾਂ ਬਹੁਤ ਜਲਦ ਉਹ ਵੀ ਆ ਰਿਹਾ ਜੀ ਜਦੋਂ ਕੇਜਰੀਵਾਲ ਸਾਹਿਬ ਵੀ ਜਿਹੜੇ ਬਾਹਰ ਆਉਣਗੇ।
ਅੱਜ ਐਮਐਲਏ ਸਾਹਿਬ ਆਏ ਨੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਹਵਾ ਵਾਸਤੇ, ਪਾਣੀ, ਬੂਟੇ ਬਾਟੇ ਲਾਉਣ ਵਾਸਤੇ ਤੇ ਘੱਟ ਤੋਂ ਘੱਟ 5000 ਬੂਟਾ ਅੱਜ ਇੱਥੇ ਵੰਡਿਆ ਗਿਆ।
ਇਹ ਬੂਟੇ ਲਾਉਣੇ ਸੌਖੇ ਆ ਕਿ ਪਾਲਣੇ ਸੌਖੇ ਆ?
ਤੇ ਲਾਉਣੇ ਸੌਖੇ ਆ, ਪਾਲਣੇ ਔਖੇ ਆ। ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਬੂਟੇ ਪਾਲੇ ਜਾਣ, ਜਿੰਨੇ ਬੂਟੇ ਲੱਗਣਗੇ ਉਹ ਪਲ ਜਾਣ। ਸਾਡਾ ਤਾਂ ਇਹੋ ਹੀ ਉਪਰਾਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ, ਜਿਸ ਤਰ੍ਹਾਂ ਪੁੱਤ ਪਾਲੀਦਾ ਉਸ ਤਰ੍ਹਾਂ ਬੂਟੇ ਨੂੰ ਪਾਲੋ। ਜੇ ਬੂਟਿਆਂ ਨੂੰ ਪਾਲਾਂਗੇ ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਚੂਗੀ, ਜੇ ਨਹੀਂ ਪਾਲਾਂਗੇ ਤਾਂ ਨਹੀਂ ਬਚੂਗੀ।
ਧੰਨਵਾਦ।